ਮੈਂ ਸਭ ਤੋਂ ਪਹਿਲਾਂ ਧੰਨਵਾਦ ਕਰਦਾ ਪ੍ਰਬੰਧਕਾਂ ਦਾ, ਜਿਨ੍ਹਾਂ ਨੇ ਅੱਜ ਤੁਹਾਨੂੰ ਸਾਰਿਆਂ ਨੂੰ ਅੱਜ ਇੱਥੇ ਸੱਦਾ ਦੇ ਕੇ ਹਜ਼ਾਰਾਂ ਨਹੀਂ ਲੱਖਾਂ ਦੀ ਗਿਣਤੀ ਦੇ ਵਿੱਚ ਇਕੱਠੇ ਕੀਤਾ ਤੇ ਤੁਸੀਂ ਸਾਰੇ ਹੀ ਆਪਦੇ ਹੱਕਾਂ ਦੇ ਲਈ, ਆਪਦੇ ਸ਼ੌਂਕ ਦੇ ਲਈ ਅੱਜ ਇੱਥੇ ਪਹੁੰਚੇ ਹੋ। ਸੋ ਅੱਜ ਜਿਹੜੀਆਂ ਸਾਡੀਆਂ ਵਿਰਾਸਤੀ ਖੇਡਾਂ ਨੇ, ਚਾਹੇ ਉਹਦੇ ਵਿੱਚ ਬੈਲ ਗੱਡੀਆਂ ਨੇ, ਚਾਹੇ ਸ਼ਿਕਾਰੀ ਕੁੱਤਿਆਂ ਦੀਆਂ ਦੌੜਾਂ ਨੇ, ਚਾਹੇ ਕਬੂਤਰਾਂ ਦੀ ਬਾਜ਼ੀ ਆ, ਚਾਹੇ ਘੋੜਿਆਂ ਦੀਆਂ ਦੌੜਾਂ ਨੇ, ਕਿਉਂਕਿ ਸਾਡਾ ਵਿਰਸਾ, ਸਾਡਾ ਇਤਿਹਾਸ, ਸਾਡਾ ਪਿਛੋਕੜ ਸੋ ਇਹਨਾਂ ਖੇਡਾਂ ਨਾਲ ਜੁੜਿਆ ਹੋਇਆ। ਸੋ ਸਾਰੇ ਹੀ ਬੜੇ ਸ਼ੌਂਕ ਦੇ ਨਾਲ ਇਹਨਾਂ ਪੰਛੀਆਂ ਨੂੰ, ਇਹਨਾਂ ਜਾਨਵਰਾਂ ਨੂੰ ਅਸੀਂ ਪਾਲਦੇ ਹਾਂ, ਪੁੱਤਾਂ ਵਾਂਗੂ ਇਹਨਾਂ ਦੀ ਸੰਭਾਲ ਕਰਦੇ ਹਾਂ, ਵਧੀਆ ਇਹਨਾਂ ਨੂੰ ਖੁਰਾਕ ਦਿੱਤੀ ਜਾਂਦੀ ਹੈ। ਇਸ ਲਈ ਪਿਛਲੇ ਸਮੇਂ ਤੋਂ ਲੈ ਕੇ ਇੱਕ ਐਨਜੀਓ ਵੱਲੋਂ ਸਾਡੀਆਂ ਬੈਲ ਗੱਡੀਆਂ ਨੂੰ ਰੋਕਣ ਦੇ ਲਈ, ਕਬੂਤਰਬਾਜ਼ੀ ਨੂੰ ਰੋਕਣ ਦੇ ਲਈ, ਸ਼ਿਕਾਰੀ ਕੁੱਤਿਆਂ ਦੀਆਂ ਦੌੜਾਂ ਨੂੰ ਰੋਕਣ ਦੇ ਲਈ ਸਮੇਂ-ਸਮੇਂ ਤੇ ਜਿਹੜੇ ਕੋਈ ਨਾ ਕੋਈ ਚਿੱਠੀਆਂ ਪੱਤਰ ਜਾਂ ਅਦਾਲਤਾਂ ਦੇ ਵਿੱਚ ਕੇਸ ਕੀਤੇ ਜਾ ਰਹੇ ਨੇ। ਸੋ ਅੱਜ ਮੈਂ ਸਮਝਦਾ ਕਿ ਇੱਕ ਬਹੁਤ ਵੱਡਾ ਉਪਰਾਲਾ ਤੁਸੀਂ ਕੀਤਾ, ਕਿਉਂਕਿ ਸਭ ਤੋਂ ਵੱਡੀ ਸ਼ਕਤੀ ਆ ਜਿਹੜੀ ਉਹ ਇਕੱਠ ਦੇ ਵਿੱਚ ਹੁੰਦੀ ਆ। ਜਦੋਂ ਅਸੀਂ ਇਕੱਠੇ ਹੋ ਜਾਂਦੇ ਆ ਤਾਂ ਸਰਕਾਰਾਂ ਨੂੰ ਵੀ ਵਕਤ ਪੈ ਜਾਂਦਾ, ਕਿਉਂਕਿ ਪਿਛਲੇ ਸਮੇਂ 'ਚ ਜਦੋਂ ਤਿੰਨ ਕਾਲੇ ਕਾਨੂੰਨ ਆਏ ਸੀਗੇ, ਉਹਨਾਂ ਨੂੰ ਰੱਦ ਕਰਾਉਣ ਦੇ ਲਈ ਸਮੁੱਚੇ ਪੰਜਾਬ ਦੇ ਕਿਸਾਨਾਂ ਨੇ, ਮਜ਼ਦੂਰਾਂ ਨੇ, ਸਾਡੀਆਂ ਕਿਸਾਨ ਜਥੇਬੰਦੀਆਂ ਨੇ ਹਰ ਵਰਗ ਨੂੰ ਨਾਲ ਲੈ ਕੇ ਉਹ ਸੰਘਰਸ਼ ਵਿੱਢਿਆ ਅਤੇ ਸਾਨੂੰ ਉਹਦੇ ਵਿੱਚ ਕਾਮਯਾਬੀ ਮਿਲੀ। ਸੋ ਅੱਜ ਦਾ ਜਿਹੜਾ ਤੁਹਾਡਾ ਇੱਕ ਇਤਿਹਾਸਕ ਇਕੱਠ ਹੈ, ਇਸ ਗੱਲ ਲਈ ਇਹ ਸਬੂਤ ਹੈ ਕਿ ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਆਪਣੇ ਜਿਹੜੇ ਹੱਕ ਨੇ, ਜਿਹੜੇ ਤੁਹਾਡੇ ਸ਼ੌਂਕ ਨੇ, ਜਿਹੜੀਆਂ ਸਾਡੀਆਂ ਵਿਰਾਸਤੀ ਖੇਡਾਂ ਨੇ, ਤਾਂ ਇਹ ਤੇ ਰੋਕ ਲਾਉਣ ਦੇ ਲਈ ਸਰਕਾਰਾਂ ਸੌ ਵਾਰ ਸੋਚਣਗੀਆਂ। ਮੈਂ ਤੁਹਾਨੂੰ ਅੱਜ ਇਸ ਹਲਕੇ ਦੇ ਵਿੱਚ ਤੁਸੀਂ ਪਹੁੰਚੇ ਹੋ, ਇਸ ਇਲਾਕੇ ਦਾ ਸੇਵਾਦਾਰ ਹੋਣ ਦੇ ਨਾਤੇ ਜਿੱਥੇ ਜੀ ਆਇਆਂ ਆਖਦਾ, ਉੱਥੇ ਤੁਹਾਨੂੰ ਵਿਸ਼ਵਾਸ ਦਿਵਾਉਣਾ ਕਿ ਜਿੱਥੇ ਵੀ ਸਾਡੀ ਲੋੜ ਆ ਵਿਧਾਨ ਸਭਾ ਦੇ ਵਿੱਚ, ਚਾਹੇ ਕਾਨੂੰਨ ਪਾਸ ਕਰਨਾ ਹੋਵੇ ਜਾਂ ਕਿਤੇ ਵੀ ਕਿਸੇ ਨੂੰ ਵੀ ਮਿਲਣਾ ਹੋਵੇ, ਤਾਂ ਜਿੱਥੇ ਵੀ ਤੁਸੀਂ ਸਾਡੀ ਡਿਊਟੀ ਲਾਵੋਗੇ, ਹਮੇਸ਼ਾ ਹੀ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ। ਸੋ ਮੈਂ ਤੁਹਾਡਾ ਸਾਰਿਆਂ ਦਾ ਹੀ, ਕਿਉਂਕਿ ਪੰਜਾਬ ਦੇ ਕੋਨੇ ਕੋਨੇ ਦੇ ਵਿੱਚੋਂ, ਪੰਜਾਬ ਦੇ ਪਿੰਡਾਂ ਦੇ ਵਿੱਚੋਂ ਤੁਸੀਂ ਸਾਰੇ ਪਹੁੰਚੇ ਹੋ, ਤੁਹਾਡਾ ਫੇਰ ਧੰਨਵਾਦ। ਮੈਂ ਇੱਕ ਜੈਕਾਰਾ ਬੁਲਾਉਣਾ, ਦੋਨੋਂ ਹੱਥ ਖੜੇ ਕਰਕੇ ਆਪਾਂ ਸਰਕਾਰਾਂ ਨੂੰ ਦੱਸ ਦਈਏ ਕਿ ਇਹ ਸਾਡੇ ਸ਼ੌਂਕ ਨੇ, ਅਸੀਂ ਸਾਡੀ ਇੱਕ ਵੱਖਰੀ ਦੁਨੀਆ। ਮੈਂ ਕੱਲ ਸੁਣ ਰਿਹਾ ਸੀ ਕਿ ਇੱਕ ਕੈਨੇਡਾ ਤੋਂ ਵਿਅਕਤੀ ਕਹਿੰਦਾ ਮੈਂ ਸਿਰਫ ਕਬੂਤਰਬਾਜੀ ਕਰਕੇ ਇੰਡੀਆ ਦੇ ਵਿੱਚ ਰਹਿ ਰਿਹਾ। ਸੋ ਬਲਦਾਂ ਨੂੰ ਕਿਸ ਢੰਗ ਨਾਲ ਅਸੀਂ ਪਾਲਦੇ ਹਾਂ, ਘੋੜਿਆਂ ਨੂੰ ਕਿਵੇਂ ਪਾਲਦੇ ਹਾਂ, ਸ਼ਿਕਾਰੀ ਕੁੱਤਿਆਂ ਨੂੰ ਕਿਵੇਂ ਪਾਲਦੇ ਹਾਂ, ਸੋ ਇਹ ਸਾਰੇ ਆਪਾਂ ਹੀ ਜਾਣਦੇ ਹਾਂ। ਸੋ ਇਸ ਲਈ ਦੋਨੋਂ ਹੱਥ ਖੜੇ ਕਰਕੇ ਆਪਾਂ ਜੈਕਾਰਾ ਬੁਲਾ ਕੇ ਸਰਕਾਰਾਂ ਨੂੰ ਇਸ ਗੱਲ ਨੂੰ ਜਾਣੂ ਕਰਾਈਏ ਕਿ ਸਾਡੇ ਹੱਕ ਤੇ ਸਾਡੇ ਸ਼ੌਂਕ ਨੇ ਜਿਹੜੇ, ਇਹਨਾਂ ਤੇ ਰੋਕ ਨਾ ਲਾਈ ਜਾਵੇ। ਬੋਲੇ ਸੋ ਨਿਹਾਲ। ਸਾਡੇ ਹੱਕ, ਸਾਡੇ ਸ਼ੌਂਕ, ਸਾਡਾ ਇੱਕ। ਬੋਲੇ ਸੋ ਨਿਹਾਲ। ਧੰਨਵਾਦ ਜੀ ਸਾਰਿਆਂ ਦਾ ਬਹੁਤ ਬਹੁਤ।
ਮੈਂ ਸਰਦਾਰ ਮਨਪ੍ਰੀਤ ਸਿੰਘ ਇਆਲੀ ਨੂੰ ਇੱਥੇ ਇੱਕ ਗੱਲ ਜ਼ਰੂਰ ਕਹਾਉਣੀ ਚਾਹੁੰਦਾ, ਜਦੋਂ ਉਹ ਵਿਧਾਨ ਸਭਾ ਦੇ ਵਿੱਚ ਜਾਣ, ਸਪੀਕਰ ਸਾਹਿਬ ਦੇ ਸਾਹਮਣੇ ਇਹ ਜਿਹੜਾ ਇਕੱਠ ਆ, ਇਸ ਦੇ ਲਈ ਦੋ ਲਫ਼ਜ਼ ਉਸ ਵਿਧਾਨ ਸਭਾ ਦੇ ਵਿੱਚ ਭਗਵੰਤ ਮਾਨ ਦੀ ਸਰਕਾਰ ਦੇ ਵਿੱਚ ਜ਼ਰੂਰ ਬੋਲਣ। ਕਹੋ ਹੱਥ ਖੜੇ ਕਰਕੇ ਸਾਰੇ। ਮੈਂ ਇਆਲੀ ਸਾਹਿਬ ਨੂੰ ਕਹੂੰਗਾ ਕਿ ਉਹ ਆਪਣਾ ਵਾਅਦਾ ਕਰਨ ਕਿ ਅਸੀਂ ਉੱਥੇ ਦੋ ਲਫ਼ਜ਼ ਜ਼ਰੂਰ ਬੋਲਾਂਗੇ।
ਮੈਂ ਤਾਂ ਪਹਿਲਾਂ ਹੀ ਤੁਹਾਡੇ ਨਾਲ ਵਾਅਦਾ ਕੀਤਾ, ਤੁਹਾਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਤੁਹਾਡੇ ਲਈ, ਤੁਹਾਡੇ ਸ਼ੌਂਕ ਦੇ ਲਈ, ਤੁਹਾਡੇ ਹੱਕਾਂ ਦੇ ਲਈ ਵਿਧਾਨ ਸਭਾ ਦੇ ਵਿੱਚ ਵੀ, ਮੀਡੀਆ ਵਿੱਚ ਵੀ, ਹਰ ਜਗ੍ਹਾ ਅਸੀਂ ਪੂਰਾ ਜ਼ੋਰ ਲਾਵਾਂਗੇ, ਪੂਰਾ ਰੌਲਾ ਪਾਵਾਂਗੇ, ਤੁਹਾਡੇ ਨਾਲ ਖੜੇ ਆ ਤਾਂ ਜੋ ਇਹਨਾਂ ਤੇ ਰੋਕ ਹਟਾਈ ਜਾਵੇ, ਸੋ ਰੋਕ ਨਾ ਲਾਈ ਜਾਵੇ। ਧੰਨਵਾਦ ਜੀ।
ਹੁਣ ਸਾਡੇ ਜੋ ਕਰਨਵੀਰ ਨਵਾਂ ਕਿਲਾ ਬੁਲਾਰਾ ਜਿਹੜੇ ਸਾਡੇ ਨੇ, ਉਹ ਆਉਣ।
ਬੇਨਤੀ ਹੈ ਬਈ ਤੁਸੀਂ ਇੱਕ ਹੁਣ ਕਮੇਟੀ ਬਣਾਓ ਤੇ ਅੱਗਿਓਂ ਜੋ ਵੀ ਕੋਈ ਸਾਡੇ ਤੇ ਐਸੀ ਗੱਲ ਹੁੰਦੀ ਹੈ ਤਾਂ ਉਹਦਾ ਜਵਾਬ ਗਾਹਾਂ ਨੂੰ ਕਮੇਟੀ ਦਿਆ ਕਰੂਗੀ, ਜਿਹਦੀ ਜਿਹਦੀ ਗੱਲ ਦਾ ਪ੍ਰਭਾਵ ਵੀ ਵੱਧ ਪਊਗਾ। ਇਸ ਲਈ ਆਪਾਂ ਤੁਹਾਡਾ ਸਾਰਿਆਂ ਦਾ ਸਾਥ ਚਾਹੀਦਾ ਹੈ। ਆਪਾਂ ਹੁਣ ਇੱਕ ਗੱਲ ਹੋਰ ਕਰਨੀ ਹੈ ਖੁੱਡੀਆਂ ਸਾਹਿਬ ਨਾਲ ਕਿ ਤੁਸੀਂ ਇਹ ਵਿਧਾਨ ਸਭਾ ਦੇ ਵਿੱਚ ਬਿੱਲ ਪੇਸ਼ ਕਰੋ ਕਿ ਜੋ ਪੰਜਾਬ ਦੀਆਂ ਰਵਾਇਤੀ ਖੇਡਾਂ ਹੈ, ਬਲਦਾਂ ਦੀਆਂ ਦੌੜਾਂ, ਕੁੱਤਿਆਂ ਦੀਆਂ ਦੌੜਾਂ, ਕਬੂਤਰਾਂ ਦੇ ਕੰਪੀਟੀਸ਼ਨ, ਘੋੜਿਆਂ ਦੀਆਂ ਦੌੜਾਂ ਜਾਂ ਘੋੜੇ ਰੱਖਣੇ, ਭਈ ਇਹਨਾਂ ਦਾ ਵਿਧਾਨ ਸਭਾ ਦੇ ਵਿੱਚ ਬਿੱਲ ਪੇਸ਼ ਕੀਤਾ ਜਾਵੇ ਕਿ ਇਹਨਾਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਰੋਕ ਨਾ ਲੱਗ ਸਕੇ।
ਆਪਾਂ ਇਕੱਠੇ ਹੋ ਕੇ ਸਾਰੇ ਜਾਵਾਂਗੇ ਖੁੱਡੀਆਂ ਸਾਹਿਬ ਕੋਲੇ ਤੇ ਇਹਨਾਂ ਨੂੰ ਬੇਨਤੀ ਕਰਾਂਗੇ ਕਿ ਐਵੇਂ ਦਾ ਬਿੱਲ ਪੇਸ਼ ਕੀਤਾ ਜਾਵੇ। ਅਖੀਰ 'ਚ ਮੈਂ ਸਰਦਾਰ ਗੁਰਮੀਤ ਸਿੰਘ ਖੁੱਡੀਆਂ, ਜਿਨ੍ਹਾਂ ਨੇ ਆਹ ਸਾਡੀ ਬੇਨਤੀ ਪ੍ਰਵਾਨ ਕਰਕੇ ਖੜੇ ਪੈਰੀ ਕੰਮ ਕਰਾ ਕੇ ਦਿੱਤਾ ਹੈ ਦੋ ਮਿੰਟ ਦੇ ਵਿੱਚ, ਬਿਲਕੁਲ ਐਨ ਇਹ ਨਹੀਂ ਕੋਈ ਕੱਲ੍ਹ ਆ ਜਾਓ, ਪਰਸੋਂ ਆ ਜਾਓ, ਨਾ, ਉਹ ਕਹਿੰਦੇ ਹੁਣੇ ਬੈਠੋ, ਮੈਂ ਤੁਹਾਨੂੰ ਹੁਣੇ ਕੰਮ ਕਰਾ ਕੇ ਦਿੰਦਾ। ਇਹ ਸਪੀਕਰ ਦੀ ਡਾਇਰੈਕਸ਼ਨ ਵਿੱਚ ਹੋਇਆ। ਉਹਨਾਂ ਕਿਹਾ ਵੀ ਜੋ ਪਹਿਲਾਂ ਆਰਡਰ ਕੀਤਾ ਸੀ ਉਹ ਕੈਂਸਲ ਕੀਤੇ ਜਾਣ ਤੇ ਇਹਨਾਂ ਆਰਡਰਾਂ ਨੂੰ ਡੀਸੀਆਂ ਨੂੰ ਭੇਜਣ। ਉਹਨਾਂ ਨੇ ਜੋ ਪਹਿਲਾ ਆਰਡਰ ਸੀ ਉਹ ਕੈਂਸਲ ਹੈ ਤੇ ਉਹ ਆਰਡਰਾਂ ਦੀ ਕਾਪੀ ਸਾਨੂੰ ਡਿਪਾਰਟਮੈਂਟ ਨੂੰ ਦਿੱਤੀ ਜਾਵੇ। ਤੇ ਕਿ ਜੇ ਉਹਨਾਂ ਨੇ ਪੰਜ ਮਿੰਟ ਦੇ ਵਿੱਚ ਸਾਰੇ ਆਰਡਰ ਕੈਂਸਲੇਸ਼ਨ ਭੇਜ ਕੇ ਤੇ ਸਾਨੂੰ ਪੰਜ ਮਿੰਟ 'ਚ ਆਰਡਰਾਂ ਦੀ ਕਾਪੀ ਦੇਤੀ। ਆਪਾਂ ਸਾਰੇ ਗੁਰਮੀਤ ਸਿੰਘ ਖੁੱਡੀਆਂ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਅੱਗੇ ਉਹਨਾਂ ਨੂੰ ਵੀ ਇੱਕ ਬੇਨਤੀ ਵੀ ਕਰਦੇ ਹਾਂ, ਮਿਲ ਕੇ ਵੀ ਕਰਾਂਗੇ, ਉਰਿਓਂ ਵੀ ਬੇਨਤੀ ਕਰਨੀ ਚਾਹੁੰਦਾ ਕਿ ਆਪਾਂ ਇਹ ਤੁਸੀਂ ਬਿੱਲ ਪੇਸ਼ ਕਰੋ ਵਿਧਾਨ ਸਭਾ ਦੇ ਵਿੱਚ, ਇਹਨੂੰ ਕਾਨੂੰਨ ਬਣਾਓ ਪੰਜਾਬ ਦੀਆਂ ਰਵਾਇਤੀ ਖੇਡਾਂ ਦਾ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਵੀ ਕਿੰਤੂ ਪਰੰਤੂ ਨਾ ਕਰ ਸਕੇ। ਇਸ ਲਈ ਇੰਨੀ ਗਰਮੀ ਚ, ਅਖੀਰ ਚ ਇੰਨੀ ਗਰਮੀ ਚ ਤੁਹਾਡਾ ਸਾਰਿਆਂ ਦਾ, ਉਰੇ ਆਇਆਂ ਦਾ ਬਹੁਤ ਬਹੁਤ ਧੰਨਵਾਦ, ਦਿਲੋਂ ਧੰਨਵਾਦ ਕਿ ਤੁਸੀਂ ਆਪਣਾ ਏਕਾ ਦਿਖਾਇਆ। ਇੰਨੀ ਗਰਮੀ ਚ ਦੂਰੋਂ ਦੂਰੋਂ ਤੁਸੀਂ ਉਰੇ ਆਏ ਹੋ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੇ ਜਸਕਰਨ ਦਿਓਲ ਉਹ ਵੀ ਮੰਚ ਤੇ ਪਹੁੰਚੇ ਆ, ਅਕਾਲੀ ਦਲ ਦੇ ਹਲਕਾ ਇੰਚਾਰਜ ਨੇ। ਹੁਣ ਮੈਂ ਕੈਪਟਨ ਸੰਦੀਪ ਸੰਧੂ ਨੂੰ ਬੇਨਤੀ ਕਰੂੰਗਾ ਸਿਰਫ ਦੋ ਮਿੰਟ ਉਹ ਆਪਣੇ ਸਿਰਫ ਇਸ ਪ੍ਰੋਗਰਾਮ ਦੇ ਲਈ ਬੋਲਣ, ਫਿਰ ਉਸ ਤੋਂ ਬਾਅਦ ਚੀਨਾ ਜੀ ਬੋਲਣਗੇ, ਸੋਨੀ ਬ੍ਰਹਮਪੁਰ ਉਹ ਵੀ ਤੁਹਾਡੇ ਨਾਲ ਰੂਬਰੂ ਹੋਣਗੇ। ਕੈਪਟਨ ਸੰਦੀਪ ਸੰਧੂ ਜੀ।
ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਿੰਡ ਦੇ ਹੰਢਾਈਆਂ ਨੇ। ਪਹਿਲਾਂ ਤਾਂ ਬਾਈ ਜੀ ਜਿਹੜੀ ਆਪਣਾ ਆਪਾਂ ਨੂੰ ਲੈਟਰ ਤੇਰਾਂ ਤਰੀਕ ਨੂੰ ਨਿਕਲਿਆ, ਉਹ ਤੋਂ ਪਹਿਲਾਂ ਪੇਟਾ ਐਸਐਸਪੀਆਂ ਨੂੰ ਲੈਟਰ ਭੇਜਦੀ ਸੀ, ਮੇਲਾਂ ਭੇਜਦੀ ਸੀ, ਪੁਲਿਸ ਆਪਣੇ ਬਾਜ਼ੀਆਂ ਤੇ ਆ ਕੇ ਬਾਜ਼ੀਆਂ ਰੋਕ ਦਿੰਦੀ ਸੀ। ਉਸ ਤੋਂ ਪਹਿਲਾਂ ਬਾਦਲ ਦੀ ਖੇਡ ਰੋਕਦੀ ਸੀ ਤੇ ਉਸ ਤੋਂ ਪਹਿਲਾਂ ਕੁੱਤਿਆਂ ਦੀਆਂ ਦੌੜਾਂ। ਅਸੀਂ ਦਸ ਦਸ ਲੱਖ ਦੇ ਕੁੱਤੇ ਲਏ ਤੇ ਉੱਥੇ ਪੁਲਿਸ ਦੇ ਦੋ ਮੁਲਾਜ਼ਮ ਆਏ, ਕਹਿੰਦੇ ਸੀ ਵੀ ਚਲੋ ਖੇਡ ਬੰਦ ਆ। ਬਾਈ ਜੀ ਤੁਹਾਨੂੰ ਸਾਰਿਆਂ ਨੂੰ ਪਤਾ ਹੋਣਾ, ਪੰਜਾਬ ਪੁਲਿਸ ਦੀ ਖੇਡ ਹੁੰਦੀ ਆ ਪੋਲੋ, ਜਿਹੜੇ ਇਹ ਘੋੜਿਆਂ ਨਾਲ ਖੇਡਦੇ ਆ, ਉਹਦੇ ਵਿੱਚ ਬਾਈ ਜੀ ਉਣੰਜਾ ਤੋਂ ਬਾਹਠ ਕਿਲੋ ਵਜਨ ਮਨਜ਼ੂਰ ਆ, ਸੌ ਗ੍ਰਾਮ ਵੀ ਪੰਜ ਗ੍ਰਾਮ ਵੀ ਉੱਤੇ ਮਨਜ਼ੂਰ ਨਹੀਂ। ਪੁਲਿਸ ਵਾਲੇ ਉਹਦੇ ਡੇਢ ਡੇਢ ਕੁਆਂਟਲ ਦੇ ਬਹਿੰਦੇ ਆ, ਉਹ ਉੱਤੇ ਪੇਟਾ ਕਿੱਥੇ ਗਈ?
ਇੱਕ ਇੱਕ ਦੇਸ਼ ਆ ਮਾਰਕੋ, ਉੱਥੇ ਹੁਣ ਵਿਸ਼ਵ ਕੱਪ ਹੋਣਾ ਫੁੱਟਬਾਲ ਦਾ, ਤਿੰਨ ਲੱਖ ਕੁੱਤਾ ਮਾਰਨਾ ਉੱਥੇ, ਤਿੰਨ ਲੱਖ। ਉੱਥੇ ਪੇਟਾ ਕਿੱਥੇ ਗਈ? ਅਸੀਂ ਬਾਈ ਜੀ ਪੁੱਤਾਂ ਵਾਂਗੂ ਪਾਲਦੇ ਆ, ਚਾਹੇ ਕਬੂਤਰ ਆ, ਚਾਹੇ ਬਲਦ ਆ, ਘੋੜੇ, ਚਾਹੇ ਕੁੱਤੇ ਆ। ਆਪ ਲੇਟ ਹੋ ਜਾ ਰੋਟੀ ਪਾਣੀ ਤੋਂ, ਪਰ ਕਦੇ ਇਹਨਾਂ ਦਾ ਫਰਕ ਨਹੀਂ ਪੈਣ ਦਿੱਤਾ। ਹਰ ਬੰਦੇ ਦੇ ਕੈਮਰੇ ਲੱਗੇ ਆ, ਕੂਲਰ ਲੱਗਿਆ, ਕੁੱਲ ਸਹੂਲਤ ਆ। ਹਰ ਬੰਦੇ ਦੇ ਬਾਈ ਜੀ ਚਾਰ ਚਾਰ ਬੰਦੇ ਰੱਖੇ ਆ। ਜੇ ਪੰਜਾਬ 'ਚ ਬਾਰਾਂ ਹਜ਼ਾਰ ਪਿੰਡ ਆ, ਜੇ ਇੱਕ ਪਿੰਡ ਦੇ ਵਿੱਚੋਂ ਵੀਹ ਬੰਦੇ ਬੇਰੁਜ਼ਗਾਰ ਹੋਏ, ਕਿੰਨੇ ਬੇਰੁਜ਼ਗਾਰ ਹੋਣਗੇ ਬਾਈ? ਅੱਜ ਆਪਾਂ ਇੱਥੋਂ ਆਈ ਨਹੀਂ ਵੀ ਆ ਕੇ ਤੇ ਮੁੜ ਗਏ। ਕਮੇਟੀ ਦਾ ਗਠਨ ਕਰਕੇ ਸਾਰੀਆਂ ਖੇਡਾਂ ਖੇਡਾਂ ਦੀ ਸਾਂਝੀ ਕਮੇਟੀ ਬਣਾਵਾਂਗੇ। ਇਸ ਇਕੱਠ ਨੂੰ ਉਸ ਕਮੇਟੀ ਦਾ ਰੂਪ ਦੇਵਾਂਗੇ। ਉਹ ਕਮੇਟੀ ਆਪਣੇ ਪਿੱਛੇ ਆ ਕੇ ਹਰ ਪਿੰਡ 'ਚ ਖੜੂਗੀ। ਅਸੀਂ ਸਰਕਾਰ ਤੇ ਉਲਟ ਨਹੀਂ ਹੈਗੇ, ਅਸੀਂ ਕਿਸੇ ਸਰਕਾਰ ਨੂੰ ਨਿੰਦਦੇ ਨਹੀਂ ਹੈਗੇ, ਸਾਡੀ ਕੋਈ ਪਾਰਟੀ ਨਹੀਂ ਹੈਗੀ, ਅਸੀਂ ਸ਼ੌਂਕੀ ਬੰਦੇ ਆ। ਪਰ ਜੇ ਸਰਕਾਰ ਸਾਡੀ ਨਹੀਂ ਮੰਨੂਗੀ ਤਾਂ ਅਸੀਂ ਉਲਟ ਵੀ ਹੋਵਾਂਗੇ। ਸਾਡੀ ਸਵੇਰ ਕੁੱਕੜ ਦੀ ਬਾਂਗ ਤੋਂ ਸਟਾਰਟ ਹੁੰਦੀ ਆ। ਸਾਡੇ ਤਵੇ ਤੇ ਰੋਟੀ ਪਹਿਲੀ ਦਰਵੇਸ਼ ਦੇ ਨਾਂ ਦੀ, ਕੁੱਤੇ ਦੇ ਨਾਂ ਦੀ ਪੱਕਦੀ ਆ। ਅਸੀਂ ਅਸੀਂ ਅਤਿਆਚਾਰ ਕਰਨ ਵਾਲੇ ਲੋਕ ਨਹੀਂ ਹੈਗੇ, ਅਸੀਂ ਪਿਆਰ ਕਰਨ ਵਾਲੇ ਲੋਕ ਆ। ਭਰਾਵੋ, ਇੱਥੋਂ ਘੰਟਾ ਤੰਗੀ ਚੱਲੋ, ਕੋਈ ਜਾਵੇ ਨਾ। ਇਹ ਇਕੱਠ ਦਾ ਨਿਚੋੜ ਕਮੇਟੀ ਹੋਊਗੀ, ਸਾਰੇ ਸ਼ੌਂਕਾਂ ਦੀ ਕਮੇਟੀ ਇਕੱਠੀ ਬਣਾਵਾਂਗੇ। ਸਰਕਾਰ ਨੂੰ ਸਾਡੀ ਮੇ- ਪਹਿਲਾਂ ਤਾਂ ਬਾਈ ਸਾਰੇ ਬਹਿ ਜਾਓ, ਗੱਲ ਕਰਨ ਦਾ ਸਵਾਦ ਨਹੀਂ ਆਉਂਦਾ। ਮੈਂ ਮਿੰਨਤਾਂ ਮਿੰਨਤ ਤੁਹਾਡੇ ਅੱਗੇ ਬਾਈ ਜੀ। ਬਾਈ ਜੀ, ਚੁੱਪ ਦਾ ਦਾਨ ਬਖਸ਼ ਦਿਓ, ਪੰਜ ਦੋ ਮਿੰਟ ਦੇ ਦਿਓ। ਬਹਿ ਜਾਓ ਬਾਈ ਬਣ ਕੇ, ਤੁਹਾਡੇ ਪੈਰੀਂ ਹੱਥ ਲਾਉਣਾ, ਬਹਿ ਜਾਓ। ਬੈਠੋ ਵੀਰੇ, ਤੁਸੀਂ ਨੇੜੇ ਵਾਲੇ ਬੈਠੋ।